ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਜਿਹੜੇ ਪੰਜ ਦਾ ਝੋਟੀਆਂ ਵੀਰੇ ਸੂਈਆਂ ਸਵਾਈਆਂ ਨੇ, ਇੱਕ ਤੋਕੜ ਗੱਭਣ ਵੈੜ ਆ ਤੇ ਇੱਕ ਸੂਈ ਸਵਾਈ ਵੈੜ ਆ ਜੀ ਬਿਨਾਂ ਬੱਚੇ ਤੋਂ।
ਬਿਨਾਂ ਬੱਚੇ ਤੋਂ।
ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਸੱਤ ਛੱਤੀ ਬਾਈ।
ਠੀਕ ਆ ਵੀਰੇ, ਅੱਜ ਫਿਰ ਆਪਣੇ ਕੋਲ ਸੱਤ ਨਗ ਆ ਜੀ।
ਹਾਂਜੀ ਬਾਈ।
ਠੀਕ ਆ, ਇਧਰੋਂ ਹੀ ਸ਼ੁਰੂ ਕਰਨ ਲੱਗੇ ਵੀਰੇ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਇਹਦਾ ਦੂਜਾ ਸੂਆ ਝੋਟੀ ਦਾ ਬਾਈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਛੇਵਾਂ ਦਿਨ ਆ ਸੂਈ ਨੂੰ ਅੱਜ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟੀ ਮਗਰ ਆ ਜੀ।
ਜੇਰ ਕੰਪਲੀਟ ਆ?
ਜੇਰ ਦੀ ਜਮਾਂ ਸਾਹਿਬ ਵੀਡੀਓ ਦੇ ਦਿਆਂਗੇ ਜੇਰ ਦੀ।
ਕਿੰਨਾ ਦੁੱਧ? ਠੀਕ ਆ, ਕਿੰਨਾ ਦੁੱਧ ਆ ਜੀ?
ਦੁੱਧ ਨੌ ਕਿਲੋ ਆ ਝੋਟੀ ਕੋਲੇ, ਸਟਾਰਟਿੰਗ ਹੀ ਆ ਬੋਲੇ ਤੋਂ ਬਾਅਦ।
ਕੋਈ ਵੀਰ ਚਵਾਈ ਕਰ ਸਕਦਾ ਆਪਦੀ ਦੋ ਟਾਈਮ ਚਾਰ ਟਾਈਮ।
ਚਵਾਈ ਕਰ ਲੈ। ਹਾਂ ਬਾਈ, ਜਮਾਂ ਡਾਨਾ ਬਾਈ।
ਥਣਾ ਦੀ ਓਕੇ ਆ ਜੀ। ਠੀਕ ਆ,
ਦੁੱਧ ਝੋਟੀ ਦੇਊਗੀ ਦਸੋਂ ਬਾਹਰ ਹੀ।
ਡਰਦੀ ਆ ਨਾ ਥੋੜਾ ਜਿਹਾ।
ਡਰਦੀ ਆ ਕੈਮਰੇ ਤੋਂ ਥੋੜਾ ਜਿਹਾ।
ਹੂੰ
ਦੁੱਧ ਗਿਆਰਾਂ ਬਾਰਾਂ ਕਿਲੋ ਦੇਊਗੀ ਬਾਈ ਯਾਰ।
ਠੀਕ ਆ, ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ ਆ ਜੀ।
ਖੁੱਲੇ ਠੱਲੇ
ਬਾਕੀ ਦੁੱਧ ਬਾਈ ਦੱਸਦਾ ਕਿ ਨੌ ਕਿਲੋ ਨੈਟ ਤਿਆਰ ਆ, ਆਪਦੀ ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਬੱਚਾ ਮਗਰ ਇਹਦੇ ਫੀਮੇਲ ਆ ਜਾਂਦੀ ਆ, ਥੋੜਾ ਜਿਹਾ ਉੱਨੀ ਆ ਇੱਕੀ ਪਾਸਾ ਭਾਰਾ ਰੱਖਦੀ ਆ ਜੀ ਇਹ।
ਮਾੜਾ ਮੋਟਾ ਅੱਜ ਹੀ ਆਈ ਹੈ ਝੋਟੀ ਬਾਈ ਇਹ।
ਤਾਜੀ ਆਈ ਆ, ਦੁੱਧ ਪੂਰਾ, ਦੁੱਧ ਜਾਂ ਚੋਣ ਚ ਵੀ ਹੋ ਸਕਦਾ ਤੜਕੇ ਹਨਾ, ਤੜਕੇ ਚੋਣ ਚ ਹੋ ਗਿਆ ਹੋਵੇ।
ਹਾਂ, ਦੁੱਧ ਪੂਰਾ ਬਾਈ ਹੋ ਸਕਦਾ ਅੱਜ ਚੋਣ ਚ ਸਵੇਰੇ ਕਰਤੀ ਹੋਵੇ। ਹਾਂ ਹਾਂ, ਉਵੇਂ ਕੋਈ ਚੱਕਰ ਨਹੀਂ ਬਾਈ, ਜਮਾਂ ਇੱਕ ਨੰਬਰ।
ਠੀਕ ਹੈ ਵੀਰੇ, ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ੰਗ ਭੂਰਾ ਵੀ ਨਹੀਂ, ਬੱਚਾ ਵੀ ਮਗਰ ਤੁਹਾਨੂੰ ਚੰਗੀ ਚੀਜ਼ ਮਿਲ ਜਾਣੀ।
ਬਾਕੀ ਜੇਰ ਜੂਰ ਦੀ ਵੀਡੀਓ ਦੇ ਦਿਆਂਗੇ ਬਾਈ ਜਮਾਂ।
ਇਹਦੀ ਜਾਇਜ਼ ਡਿਮਾਂਡ
ਇਹਦਾ ਪਚਾਨਵੇਂ ਹਜ਼ਾਰ ਚ ਮਾਨਤਾਨ ਕਰਾਂਗੇ।
ਹੋ ਜੂ ਮਾਨਤਾਨ, ਚੰਗੀ ਆ ਨਾ ਝੋਟੀ।
ਹਾਂ ਬਾਈ, ਬਹੁਤ ਚੰਗੀ ਝੋਟੀ ਆ, ਸਾਫ ਸੁਥਰੀ ਆ, ਵਜਨ ਵਾਲੀ।
ਠੀਕ ਆ ਵੀਰੇ, ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ, ਕਦੋਂ ਸੂਈ ਹੈ ਜੀ?
ਇਹ ਵੀ ਇਹ ਪਹਿਲਾ ਸੂਆ ਸੂਈ ਹੈ ਝੋਟੀ ਬਾਈ, ਇਹਨੂੰ ਵੀਹ ਪੱਚੀ ਦਿਨ ਹੋ ਗਏ ਬਾਈ।
ਬੱਚਾ ਕੀ ਆ?
ਬੱਚਾ ਕੱਟਾ ਜੀ, ਇਹਦੇ ਛਾਂ ਕਾ ਮਗਰਲੇ ਥਾਂ ਤੇ ਬਾਈ,
ਠੀਕ ਆ, ਯਾਨੀ ਦੋ ਧਾਰਾਂ ਹੁੰਦੀਆਂ।
ਦੋ ਧਾਰਾਂ ਦੀ
ਠੀਕ ਆ, ਦੁੱਧ ਬਰੋਬਰ ਹੀ ਹੁੰਦਾ ਦੋਨਾਂ ਚੋਂ, ਜਾਣੀ ਉਹ ਦੋਨਾਂ ਸਰਾਖਾਂ ਚੋਂ ਉਨਾ ਹੀ ਦੁੱਧ ਹੁੰਦਾ ਜਿੰਨਾ ਇਕੱਠਾ ਹੁੰਦਾ ਹੈਗਾ, ਦੋਨਾਂ ਚੋਂ ਹੀ ਆਉਂਦਾ।
ਦੁੱਧ ਬਰਾਬਰ ਹੈ ਜੀ। ਹਾਂ, ਇਕੱਠਾ ਦੋਨਾਂ 'ਚ ਹੀ ਆਉਂਦਾ,
ਠੀਕ ਆ,
ਤਾਂ ਹੀ ਥੋੜਾ ਜਿਹਾ ਪਾਸਾ ਇਹ ਵਿਖਾਉਂਦੀ ਆ।
ਹਾਂ ਪਾਸਾ ਦਿਖਾਉਂਦੀ ਆ ਥੋੜਾ ਜਿਹਾ।
ਉਹ ਆਏ ਆ ਨਾ, ਫਿਰ ਦੁੱਧ ਵੰਡਿਆ ਜਾਂਦਾ ਬਾਈ।
ਹੂੰ ਦੁੱਧ ਵੰਡਿਆ ਜਾਂਦਾ ਨਾ, ਇਹ ਫਿਰ ਸਰਾਖ ਦੇ ਹਿਸਾਬ ਨਾਲ ਹੀ ਆਉਣਾ ਹੈਗਾ।
ਹਾਂਜੀ,
ਮੈਂ ਦਿਖਾ ਦਿੰਨਾ ਜੇ ਨਾ ਡਰੀ ਤਾਂ ਵੀਰੇ।
ਥਣ ਤੁਹਾਨੂੰ ਮੋਟਾ ਜਿਹਾ ਦੀਂਦਾ ਹੋਊਗਾ, ਉਹ ਥਣ ਮੋਟਾ ਨਹੀਂ ਵੀਰੇ, ਉਹ ਤਾਂ ਮੋਟਾ ਨਾਲ ਵਾਲੇ ਪਾਸੇ ਸ਼ਾਖ ਆ ਉਹਦੇ ਬਿਲਕੁਲ ਨਾਲ। ਦੋ ਧਾਰਾਂ ਪੈਂਦੀਆਂ ਨੇ ਇੱਕ ਥਣ ਚੋਂ, ਥੋੜਾ ਜਿਹਾ ਤਾਂ ਹੀ ਪਾਸੇ ਦਾ ਫਰਕ ਆ ਵੀਰੇ। ਠੰਡੀ ਸੀਲ ਦੀ ਗਾਰੰਟੀ ਆ।
ਫੁੱਲ।
ਤੇ ਇਹਦੀ ਕੀਮਤ ਬਾਈ?
ਇਹਦਾ ਬਹੱਤਰ ਹਜ਼ਾਰ ਚ ਮਾਨਦਾਨ।
ਹੋ ਜੂ ਮਾਨਤਨ, ਮੈਲ ਵੀ ਤੋਕੜਾਂ ਵਾਲੇ ਭਾਅ 'ਚ ਜਾਣੀ ਆ, ਕਿਉਂਕਿ ਦੁੱਧ ਤਾਂ ਬਈ ਉਹਨੇ ਉਨਾ ਹੀ ਦੇਈ ਜਾਣਾ।
ਹਾਂ ਬਾਈ ਯਾਰ,
ਚਲੋ ਕੁਦਰਤੀ ਉਹ ਦੋ ਸ਼ਾਖਾ ਆ ਗਈਆਂ ਵੀਰੇ।
ਦੁੱਧ ਵੀ ਨੌ ਕਿਲੋ ਹੈਗਾ ਝੋਟੀ ਕੋਲ। ਹਾਂਜੀ,
ਅੱਗੇ ਸਿੰਗਾਂ ਵਾਲੀ ਵੀਰੇ, ਇਹਦਾ ਸੂਆ ਕਿੰਨਾ ਜੀ?
ਸੂਆ ਪਹਿਲਾ ਵੈੜ ਦਾ ਬਾਈ, ਸੱਤਾਂ ਮਹੀਨੇ ਦੀ ਗੱਭਣ ਆ, ਦਸ ਤਰੀਕ ਨੂੰ ਸੱਤ ਮਹੀਨੇ ਹੋ ਜਾਣੇ।
ਠੀਕ ਆ, ਦੁੱਧੋਂ ਡਰਾਈ ਆ, ਸੱਤ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਦੁੱਧੋਂ ਡਰਾਈ, ਚੈੱਕ ਪਾਸ ਹੈ, ਘਰੇ ਵੈੜ ਚੋਈ ਆਪਾਂ ਨੇ।
ਅੱਛਾ,
ਹਾਂ, ਇਹ ਕੋਈ ਆਪਣੇ ਰਿਸ਼ਤੇਦਾਰ ਸੀ, ਉਹਨਾਂ ਦੀ ਆਪਣੇ ਕੋਲ ਆ ਗਈ ਸੀ, ਘਰੇ ਹੀ ਚੋਈ ਆਪਾਂ।
ਠੀਕ ਆ,
ਹੁਣ ਉਹ ਕਹਿੰਦੇ ਵੇਚ ਦਿਓ, ਪਤਾ ਹੀ
ਠੀਕ ਆ। ਤੇ ਮਾਰਦੀ ਮੂਰਦੀ ਤਾਂ ਨਹੀਂ ਬਈ ਸਿੰਗ?
ਜਮਾ ਹੀ ਨਹੀਂ ਬਾਈ ਯਾਰ, ਕੋਈ ਚੱਕਰ, ਫੁੱਲ ਗਾਰੰਟੀ ਵੈੜ ਦੀ, ਚੋਈ ਆਪਾਂ ਘਰੇ ਆ।
ਫੁੱਲ ਗਾਰੰਟੀ ਆ। ਠੀਕ ਆ, ਠੀਕ ਆ।
ਦੁੱਧ ਵੀ ਦਸ ਗਿਆਰਾਂ ਕਿਲੋ ਚੋਇਆ ਪਹਿਲਣ ਕੋਲੋਂ।
ਦੁੱਧ ਦੀ ਫੈਟ ਵੀ ਬਈ ਹਨਾ ਚੰਗੀ ਹੁੰਦੀ ਹੋਊਗੀ।
ਹਾਂ, ਫੈਟ ਵੀ ਪੂਰੀ ਚੰਗੀ ਆ, ਦੁੱਧ ਵੀ ਪੂਰਾ ਚੰਗਾ,
ਠੀਕ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਬਾਕੀ।
ਚੈੱਕ ਹੋਈ ਆ ਬਾਈ,
ਠੀਕ ਆ, ਆਪਦਾ ਜਿਹੜਾ ਲੈ ਕੇ ਜਾਊਗਾ ਡਾਕਟਰ ਨਾਲ ਹੀ ਲੈ ਕੇ ਆਵੇ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜੇ।
ਉਹ ਆਦੀ ਤਸੱਲੀ ਕਰ ਲੈ। ਹਾਂ,
ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦੁੱਧੋਂ ਡਰਾਈ ਆ ਜੀ। ਤੇ ਇਹਦਾ ਛੋਟਾ ਜਿਹਾ ਭਾਅ ਬਾਈ?
ਇਹਦਾ ਪੱਚੀ ਹਜ਼ਾਰ ਚੋਂ ਮਾਨ ਤਾਨ ਕਰਾਂ।
ਵੱਛੀਆਂ ਵਾਲੇ ਮੁੱਲ 'ਚ ਹੀ ਆ।
ਹਾਂ ਬਾਈ,
ਠੀਕ ਆ, ਪੱਚੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਚੰਗੀ ਚੀਜ਼ ਆ, ਜੇ ਤੁਸੀਂ ਸਾਂਭ ਸਕਦੇ ਹੋ, ਸੇਵਾ ਕਰ ਸਕਦੇ ਹੋ ਤਾਂ ਚਾਰ ਪੈਸੇ ਨਾਲ ਰਲਾਉਣ ਵਾਲੀ ਚੀਜ਼ ਆ। ਤੇ ਵੀਰੇ ਚਾਰ ਨੰਬਰ ਨਗ ਆ ਗਿਆ।
ਇਹਦਾ ਪਹਿਲਾ ਸੂਆ ਵੈੜ ਦਾ ਬਾਈ, ਚਾਰ ਹੀ ਦੰਦ ਆ ਵੱਛੀ ਦੇ, ਤੇ ਇਹਦਾ ਇਹ ਸੂਈ ਨੂੰ ਬਾਈ ਡੇਢ ਤੋਂ ਦੋ ਮਹੀਨੇ ਹੋ ਗਏ।
ਠੀਕ ਆ, ਠੀਕ ਆ, ਠੀਕ ਆ। ਬੱਚਾ ਜੀ ਇਹਦਾ?
ਬੱਚਾ ਇਹਦਾ ਐਕਸਪਾਇਰ ਆ ਬਾਈ,
ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲਵੇ।
ਚੈੱਕ ਕਰਾ ਲੈ, ਸੂਈ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਆ, ਫੁੱਲ ਗਾਰੰਟੀ ਆ।
ਹਾਂ, ਥਾਣ ਥੂਣ ਸੀਲ ਸੂਲ ਐ, ਕੋਈ ਕਮੀ ਨਹੀਂ ਬਾਈ ਯਾਰ।
ਮੁੱਠੀ ਵਾਲਾ ਥਣ ਹਨਾ। ਹੂੰ, ਠੀਕ ਆ। ਕਿੰਨਾ ਦੁੱਧ ਆ ਜੀ ਇਹ ਥੱਲੇ?
ਦੁੱਧ ਇਹਦੇ ਕੋਲ ਤੇਰਾਂ ਕਿਲੋ।
ਚਵਾਈ ਕਰਾ ਦਾਂਗੇ ਜੀ।
ਹਾਂ, ਝੋਲੇ ਦੋ ਟਾਈਮ ਚਾਰ ਟਾਈਮ, ਫੁੱਲ ਗਾਰੰਟੀ ਆ।
ਹੂੰ, ਕੱਦ ਕਾਠ ਵੀ ਹਨਾ ਚੰਗਾ।
ਹਾਂ, ਪੂਰੀ ਚੰਗੀ ਵੱਛੀ ਆ।
ਠੀਕ ਆ ਵੀਰੇ, ਕੱਦ ਵੇਲ ਬਰੀਡ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ, ਦੇਖ ਸਕਦੇ ਹੋ। ਵਜਨ ਵਜੂਦ ਵੀ ਪੂਰਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਕ।
ਬੱਚਾ ਸੀਗਾ ਇਹਦੇ ਨਾਲ, ਆਪਣੇ ਕੋਲੇ ਘਰ ਦੀ ਵੀਡੀਓ ਵੀ ਹੈਗੀ ਜਿੱਦੇ ਆਈ ਹੈ।
ਅੱਛਾ, ਠੀਕ ਆ, ਠੀਕ ਆ ਵੀਰੇ।
ਹਾਂ, ਉਹ ਦੇ ਦਾਂਗੇ।
ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ?
ਇਹਦਾ ਛਿਆਲੀ ਹਜ਼ਾਰ ਚੋਂ ਮਾਣ ਤਾਣ ਕਰਾਂ।
ਠੀਕ ਆ, ਅੱਜ ਜੀ ਇਹ, ਕਿਉਂਕਿ ਜੇ ਬੱਚਾ ਹੁੰਦਾ ਤਾਂ ਬਾਹਲੇ ਪੈਂਹਠ ਸੱਤਰ ਹਜ਼ਾਰ ਦੀ ਚੀਜ਼ ਸੀ।
ਹਾਂ, ਪੱਚੀ ਪੈਂਹਠ ਸੱਤਰ ਵਾਲਾ ਭਾਅ ਕਰ ਦੇਣਾ ਸੀ ਬਈ ਅੱਜ, ਜਮਾਂ ਹੀ ਭਾਅ ਵੱਛੀਆਂ ਵਾਲਾ, ਕੋਈ ਐਡੀ ਵੱਛੀ ਵੀ ਤੀਹ ਬੱਤੀ ਹਜ਼ਾਰ ਦੀ ਗਈ ਆ ਬਾਈ।
ਹੂੰ, ਠੀਕ ਆ, ਨਹੀਂ ਮਿਲਦੀ ਬਾਈ, ਕੱਦ ਕਾਠ ਵਾਲੀ ਬਰੀਡ ਵਾਲੀ ਆ ਵਾ, ਕੋਈ ਐਵੇਂ ਕ੍ਰੋਸ ਨਹੀਂ ਕਹਿ ਸਕਦਾ।
ਹਾਂ ਹਾਂ, ਪੂਰੀ ਚੰਗੀ ਆ।
ਦੁੱਧ ਤਾਂ ਵੱਧ ਜਾਣਾ ਹੁਣ ਮੂਹਰੇ, ਮੌਸਮ ਚੰਗਾ ਆ ਗਿਆ ਬਾਈ। ਜੇ ਗੱਭਣ ਰਹਿ ਗਈ,
ਬਾਕੀ ਦੰਦ ਵੀ ਚਾਰ ਹੀ ਆ, ਕੋਈ ਪੱਟ ਕੇ ਲੈ ਜੇ, ਫੁੱਲ ਗਾਰੰਟੀ ਆ।
ਜੇ ਗੱਭਣ ਰਹਿ ਗਈ ਨਾਲੇ ਤਾਂ ਦੋ ਮਹੀਨੇ ਚੋਈ ਜਾਣੀ, ਨਾਲੇ ਇਦੋਂ ਡਬਲ ਮੁੱਲ ਤੇ ਹੀ ਵਿਕ ਜਾਣੀ ਹੈ।
ਜਦੋਂ ਮਰਜੀ ਬਾਈ ਯਾਰ, ਤੂੰ ਜਦੋਂ ਮਰਜੀ ਵੇਚ ਲੈ, ਕੋਈ ਕਮੀ।
ਹਾਂ, ਜਦੋਂ ਮਰਜ਼ੀ ਵੇਚ ਲਾ, ਭਲਾ ਰਾਤ ਨੂੰ ਸੱਦ ਕੇ ਵੇਚ ਦੇ, ਭੱਜ ਕੇ ਖਰੀਦੂ ਅਗਲਾ।
ਹਾਂ, ਉਸੇ
ਤੇ ਇਹਦੀ ਕੀਮਤ ਬਾਈ ਛਿਆਲੀ ਹੈ।
ਇਹਦਾ ਛਿਆਲੀ ਚੋਂ ਮਾਨ।
ਠੀਕ ਹੈ ਜੀ।
ਪੰਜ ਨੰਬਰ ਜੀ, ਸੂਆ ਇਹਦਾ ਕਿੰਨਵਾਂ ਜੀ?
ਇਹਦਾ ਪਹਿਲਾ ਸੂਆ ਝੋਟੀ ਬਰਾੜਾ।
ਠੀਕ ਆ, ਕਦੋਂ ਸੂਈ ਹੈ ਜੀ?
ਸੂਈ ਨੂੰ ਇਹਨੂੰ ਬਈ ਹਜੇ ਦੂਜਾ ਚੌਥਾ ਪੰਜਵਾਂ ਦੇਣੀ ਹੈ।
ਬੱਚਾ ਕੀ ਹੈ ਜੀ?
ਬੱਚਾ ਇਹਦਾ ਕੱਟਾ ਜੀ।
ਠੀਕ ਆ, ਦੰਦੋ ਕਿਵੇਂ ਆ ਵੀਰੇ?
ਦੰਦੋਂ ਚੌਗੀ ਆ ਬਾਈ।
ਮੂੰਹ ਤੋਂ ਚਾਰ ਦੰਦ ਆ, ਜੇਰ ਕੰਪਲੀਟ ਆ ਜੀ?
ਜਮਾਂ ਹਾਂ ਕੰਪਲੀਟ ਆ ਬਾਈ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਇਹਦੇ ਕੋਲੇ ਸੱਤ ਕਿਲੋ ਆ ਬਾਈ।
ਚੁਆਈ ਕਰਾ ਦਾਂਗੇ ਜੀ?
ਹਾਂ, ਚਵਾਈ ਕਰਾ ਦੇ, ਜਮਾਂ ਸਾਫ ਆ ਬਾਈ।
ਜੇਰ ਜੱਪੇ ਦੀ ਸਾਫ ਆ ਬਿਲਕੁਲ। ਤੋਰ ਕੇ ਦਿਖਾ ਦੇ, ਥੋੜਾ ਡਰਦੀ ਆ ਜੀ।
ਥੋੜਾ ਜਿਹਾ
ਗੋਲ ਸਿੰਗੀ ਆ, ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ, ਹਜੇ ਬੱਚਾ ਹੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ। ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਲਓ। ਸੱਤ ਕਿਲੋ ਨੈਟ ਬੌਲੀ ਤਿਆਰ ਆ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰਕੇ ਲਿਜਾ ਸਕਦਾ ਜੀ।
ਬੱਚਾ ਹੀ ਆ ਇਹ, ਚਾਰ ਦੰਦ।
ਹੂੰ, ਬੱਚਾ ਹੀ ਆ ਹਜੇ ਤਾਂ ਬਈ, ਕੱਦ ਕਾਠ ਵੀ ਇਹਨੇ ਹਨਾ ਕਰਨਾਗਾ।
ਹਾਂ,
ਤੇ ਬੱਚੇ ਤੇ ਫੁੱਲ ਸਹਿਮਤ ਆ ਜੀ ਇਹ?
ਫੁੱਲ ਬਾਈ ਫੁੱਲ। ਹਾਂ,
ਠੀਕ ਆ ਜੀ। ਤੇ ਕੀਮਤ ਵੀਰੇ ਇਹਦੀ ਜਾਇਜ਼ ਜੀ?
ਇਹਦਾ ਜਾਇਜ਼ ਬਾਈ ਅੱਸੀ ਚੋਂ ਮਾਣ ਤਾਣ ਕਰਾਂਗੇ।
ਹੋ ਜੂ ਮਾੜਾ ਮੋਟਾ ਜੀ?
ਹਾਂ ਬਾਈ।
ਠੀਕ ਆ, ਅੱਸੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਾਇਜ਼ ਹੀ ਆ ਡਿਮਾਂਡ ਹੈ ਵੀ, ਹਜੇ ਬੱਚਾ ਹੀ ਆਉਂਦੇ ਸੂਏ ਨੂੰ ਵਾਧੇ ਵਾਲੀ ਚੀਜ਼ ਆ। ਨਗ ਨੰਬਰ ਆ ਗਿਆ ਵੀਰੇ ਆਪਣਾ ਛੇ ਜੀ। ਸੂਆ ਕਿੰਨਾ ਜੀ ਇਹਦਾ?
ਇਹਦਾ ਯਾਰ ਦੂਜਾ ਸੂਆ ਬੜਾ ਜਮਾਂ ਸਹੀ, ਸਿੰਗ ਥੋੜਾ ਜਿਹਾ ਖੁੱਲਾ ਲੱਗਦਾ, ਊਂ ਤੀਜਾ ਲੱਗਦੀ ਆ, ਸਹੀ ਦੂਜਾ ਸੂਆ ਪਿਆ ਮੈਂ ਦਾ।
ਹੂੰ, ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਇਹਨੂੰ ਬਾਈ ਯਾਰ ਨੌ ਨੌ ਦਾ ਅੱਠ ਨੌ ਦਿਨ ਹੋ।
ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟੀ ਬਾਈ।
ਠੀਕ, ਕਿਹੜੀ ਹੈ ਜੀ?
ਇਹਦੀ ਆ ਕੱਟੀ ਆ ਬਾਈ, ਬੈਠੀ ਆ ਜਿਹੜੀ।
ਠੀਕ ਆ, ਬੱਚਾ ਮਗਰ ਕੱਟੀ ਹੈ ਜੀ।
ਹਾਂਜੀ, ਜਮਾਂ ਸਾਫ ਆ ਬਾਈ।
ਜੇਰ ਜੱਪੇ ਦੀ ਸਾਫ ਆ ਜੀ? ਕਿੰਨਾ ਦੁੱਧ ਤਿਆਰ ਆ ਜੀ ਇਹਦੇ ਥੱਲੇ?
ਦੁੱਧ ਸਹੀ ਦਸ ਕਿਲੋ ਆ ਬਾਈ ਇਹਦੇ ਕੋਲੇ,
ਦਸ ਕਿਲੋ ਦੀ ਚਵਾਈ ਕਰਾ ਦਾਂਗੇ।
ਚਵਾਈ ਕਰਾ ਦਿਆਂਗੇ।
ਥਣਾ ਥੁਣਾ ਦੀ ਓਕੇ ਆ ਵੀਰੇ?
ਜਮਾਂ ਓਕੇ ਆ ਬਾਈ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਥਣਾ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਜਿਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਪੋੜ ਛਾਂਕੇ ਦੇ ਭੂਰਾ ਵੀ ਨਹੀਂ। ਬਾਕੀ ਸੋਹਣਾ ਪਿੱਠ ਪੂੜਾ, ਵਜਨ ਵਜੂਦ ਕਰਮ ਵਾਲੀ ਦਾ ਚੰਗਾ ਬਾ। ਕੋਈ ਗੱਲ ਨਹੀਂ, ਚਾਹੇ ਇੱਥੇ ਬੰਨ ਦਿਓ ਜੀ।
ਉੱਥੇ
ਬੱਚਾ ਵੀ ਤੁਹਾਨੂੰ ਮਗਰੇ ਤੇ ਕੱਟੀ ਮਿਲ ਜਾਣੀ ਆ, ਫਾਇਦਾ ਹੋ ਜਾਣਾ। ਜੇ ਕੱਟਾ ਹੁੰਦਾ ਤੁਹਾਨੂੰ ਵੀ ਪਤਾ ਵੀਰੇ ਲੈ ਕੇ ਫਿਰ ਵੀ ਜਾਣਾ ਪੈਣਾ ਸੀ। ਬਾਕੀ ਚੰਗੀ ਹੂੰ ਦੋ ਨਾਗ ਬਣ ਜਾਣੇ ਆ, ਫਾਇਦਾ ਹੋ ਜਾਣਾ ਬਈ, ਸਾਲ ਨੂੰ ਮਗਰ ਬੱਚਾ ਤਿਆਰ ਹੋ ਜਾਣਾ, ਸੇਵਾ ਸੰਭਾਲ ਵਾਲੇ ਘਰੇ ਉੱਠ ਗਿਆ ਤਾਂ।
ਦੋ ਨਾਗ ਦੇਵਾਂਗੇ ਬਾਈ ਯਾਰ।
ਤੇ ਇਹਦੀ ਕੀਮਤ ਹੈ ਬਾਈ?
ਇਹ ਬਾਈ ਲੱਖ ਚੋਂ ਮਾਣ ਤਾਣ ਕਰ ਦਾਂਗੇ।
ਇੱਕ ਲੱਖ ਚੋਂ ਜੀ।
ਹਾਂ, ਕਮਾਉਣ ਮੁੱਲ ਕਰਨ ਨੂੰ ਦਸ ਕਿੰਨਾ ਮਰਜ਼ੀ ਕਰਾ ਲੇ ਬਾਈ।
ਠੀਕ ਆ, ਇੱਕ ਹੂੰ ਕੋਈ ਫਾਇਦਾ ਨਹੀਂ ਉਹਦਾ।
ਹਾਂ
ਲੱਖ ਰੁਪਏ ਚੋਂ ਮਾਣ ਤਾਣ ਕਰ ਦਾਂਗੇ। ਝੋਟੀ ਚੰਗੀ ਜ਼ਰੂਰ ਆ, ਪਰ ਮਾੜਾ ਜਿਹਾ ਸਿੰਗ ਜ਼ਰੂਰ ਖੁੱਲਾ, ਝੋਟੀ ਪਤਲੇ ਪਿੰਡੇ ਦੀ ਆ ਹਨਾ ਬਾਈ।
ਹਾਂ ਹਾਂ, ਦੁੱਧ ਵੀ ਬਾਰਾਂ ਕਿਲੋ ਦੇ ਦੂਗੀ ਬਾਈ ਯਾਰ।
ਦੁੱਧ ਵਾਲਾ ਨਾ ਦੇ ਜੂ ਦੇ ਜੂ ਬਾਈ, ਏਡੀ ਕੋਈ ਗੱਲ ਨਹੀਂ।
ਪਹਿਲੇ ਸੂਏ ਦਸ ਕਿਲੋ ਚੋਇਆ ਮਾਲਕਾਂ ਨੇ ਦੱਸਿਆ।
ਠੀਕ ਆ। ਤੇ ਇੱਕ ਬਾਈ ਕੋਲ ਆ ਸ਼ਕੀਨ ਝੋਟੀ ਆ, ਵੱਡੇ ਕੱਦ ਕਾਠ ਦੀ।
ਹਾਂ ਬਾਈ,
ਸੂਆ ਕਿੰਨਵਾਂ ਬਾਈ ਇਹਦਾ?
ਇਹਦਾ ਦੂਜਾ ਸੂਆ ਛੇ ਦੰਦ ਆ ਬਾਈ।
ਛੇ ਛੇ ਦੰਦ, ਸੂਆ ਦੂਜਾ।
ਹਾਂ, ਪਹਿਲੇ ਸੂਏ ਬਾਈ ਯਾਰ ਬਾਰਾਂ ਕਿਲੋ ਦਾ ਰਿਕਾਰਡ ਆ ਝੋਟੀ ਦਾ।
ਠੀਕ ਆ ਬਾਈ, ਕਦੋਂ ਇਹਦਾ?
ਹਾਂ,
ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਕੱਟਾ।
ਜੇਰ ਕੰਪਲੀਟ ਆ ਜੀ?
ਜਮਾ ਵੀਡੀਓ ਦੇ ਦੇਂਗੇ ਬਾਈ, ਅੱਜ ਸਵੇਰ ਦੀ ਕੋਈ ਸੂਈ ਆ ਇਹ।
ਕਿੰਨਾ ਕੁ ਬੌਲਾ ਕੱਢਿਆ ਵੀਰੇ ਫਿਰ ਪਹਿਲੀ ਚਵਾਈ ਚ?
ਬੋਲਾ ਤਾਂ ਤਿੰਨ ਚਾਰ ਕਿਲੋ ਕੱਢਿਆ ਬਾਈ ਅੱਜ ਅੱਜ ਜਮਾ ਓਕੇ ਆ ਬਾਈ, ਇੱਕ ਨੰਬਰ।
ਥਣਾ ਦੀ ਓਕੇ ਆ? ਹੂੰ, ਠੀਕ ਆ, ਚੰਗੀ ਆ ਨਾ ਝੋਟੀ, ਕੱਦ ਕਾਠ ਵਾਲੀ, ਖੁੱਲਾ ਪਿਆ ਜੀ ਹਨਾ।
ਦੁੱਧ ਚੌਦਾਂ ਪੰਦਰਾਂ ਕਿਲੋ ਦੇਊਗੀ ਐਤਕੀ ਬਾਈ। ਹਾਂ,
ਹੱਕ ਆ ਦੇਣ ਦਾ ਵੀਰੇ, ਜੇ ਐਡੀ ਝੋਟੀ ਨੇ ਦੁੱਧ ਨਾ ਕੱਢਿਆ ਤੇ ਫੇਰ ਤਾਂ ਮੁਸ਼ਕਲ ਆ ਬਈ ਦੁੱਧ ਵਾਲਾ ਕੰਮ ਬਈ, ਹੋਰ ਝੋਟੀਆਂ ਕੱਢ ਜਾਣਗੀਆਂ। ਪਿਓਰ ਮੋਰਾ ਚ ਪੈਂਦੀ ਆ।
ਵੱਡੀ ਬੁੱਢੀ ਬਹੁਤ ਆ ਬਾਈ,
ਹੂੰ, ਕੱਦ ਦਾ ਵੀ ਚੰਗਾ, ਬੇਲ ਵੀ ਚੰਗਾ ਤੇ ਵਜਨ ਵੀ ਆ, ਕੋਈ ਐ ਨਹੀਂ ਬਈ ਲਿੱਸੀ ਲਾਵੀਂ ਆ।
ਹਾਂ, ਅੱਜ ਹਜੇ ਥੋੜਾ ਜਿਹਾ ਸੂਆ ਕਰਕੇ ਝੋਟੀ ਦਾ।
ਹੂੰ ਸੂਆ ਕਰਕੇ ਥੋੜਾ ਜਿਹਾ ਲੱਕਾ ਜਿਹਾ ਮਾਰਿਆ ਵਾ, ਬਾਕੀ ਪੱਠਾ ਦਾ ਥਣ ਨਾ ਚੰਗੂ ਖਾਦਾ ਹੋਣਾ ਹਜੇ ਬਈ ਇਹਨੇ।
ਹਾਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ।
ਹਜੇ ਤਾਂ ਬੋਲਾ ਬੁਲਾ ਸਾਫ਼ ਕਰਤਾ ਬਾਈ ਯਾਰ, ਬਣੀ ਬਹੁਤ ਸੀ ਵੈੜ।
ਹੂੰ ਠੀਕ ਆ।
ਹਾਂ,
ਬਾਕੀ ਹਵਾਨੇ ਦੀ ਧੱਕ ਵੀ ਹੈ ਨਾ ਬਾਈ ਇਹਦੀ ਬੈਕ ਸਾਈਡ ਨੂੰ ਹੀ ਆ।
ਪੂਰੀ ਅੱਗੇ ਵੀ ਆ ਬਾਈ ਯਾਰ, ਐ ਨਹੀਂ ਕੋਈ।
ਠੀਕ ਆ।
ਹਾਂ,
ਤੇ ਇਹਦੀ ਜਾਇਜ਼ ਜੀ ਕੀਮਤ?
ਇਹਦਾ ਬਾਈ ਯਾਰ ਜਿਵੇਂ ਪਿੰਡਾਂ 'ਚ ਮੁੱਲ ਕਰਦੇ ਉਵੇਂ ਤਾਂ ਦੋ ਦੂ ਕਰੀ ਜਾਂਦੇ ਹਨਾ, ਜਿਹੜਾ ਮਰਜ਼ੀ ਕਰੀ ਜਾਣ।
ਹੂੰ ਸਹੀ ਗੱਲ ਆ।
ਆਪਾਂ ਡੇਢ ਚੋਂ ਮਾਨ ਤਾਨ ਕਰਦੇ ਹਾਂ।
ਹੋ ਜੂ ਮਾਨਤਾਨ। ਠੀਕ ਆ। ਡੇਢ ਲੱਖ ਰੁਪਏ ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਚੰਗੀ ਆ ਝੋਟੀ।
ਕਮੀ ਕੋਈ ਨਹੀਂ ਝੋਟੀ ਦੀ, ਦੁੱਧ ਪੰਦਰਾਂ ਕਿਲੋ ਦੀ ਗਾਰੰਟੀ ਹੈ, ਜਿਹੜਾ ਮਰਜ਼ੀ ਲੈ ਜੀ।
ਹੂੰ ਠੀਕ ਆ ਵੀਰੇ। ਬਾਕੀ ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।